ਲੋਕ ਸਾਕਤਾਂ ਦੇ ਵਿੱਚ ਸ਼ਕਤੀ ਦੇ ਪੁਜਾਰੀਆਂ ਦੇ ਕੋਲ ਬੈਠਦੇ ਨੇ। ਆ ਜਿਹੜੇ ਨਵੇਂ ਨਵੇਂ ਤੁਰੇ ਫਿਰਦੇ ਸ਼ਕਤੀਆਂ ਦਿਖਾਉਂਦੇ ਨੇ, ਐ ਸਿਰ ਨੂੰ ਹੱਥ ਲਾ ਕੇ ਡਿੱਗਣ ਵਾਲੇ, ਇਹਨਾਂ ਨੇ ਸਾਡੇ ਭੋਲੇ ਭਾਲੇ ਸਿੱਖਾਂ ਦੇ ਮਨਾਂ ਵਿੱਚ ਸੈਂਕੇ ਖੜੇ ਕਰ ਦਿੱਤੇ। ਉਹੀ ਸੈਂਕੇ ਜਿਹੜੇ ਕਿਸੇ ਸਮੇਂ ਖਡੂਰ ਸਾਹਿਬ ਦੇ ਤਪੇ ਨੇ ਕੀਤੇ ਸੀ, ਇਹ ਕਹਿ ਕੇ ਜੇ ਤੁਹਾਡੇ ਗੁਰੂ ਦੀ ਸ਼ਕਤੀ ਹੈ, ਇਹ ਮੀਂਹ ਪਵਾ ਕੇ ਦਿਖਾਵੇ, ਨਹੀਂ ਤੇ ਖਡੂਰ ਸਾਹਿਬ ਛੱਡ ਕੇ ਚਲੇ ਜੇ, ਮੈਂ ਪਵਾ ਦਾਂਗਾ। ਤੇ ਗੁਰੂ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ ਨੇ ਕਿਹਾ ਸੀ, ਅਸੀਂ ਕੁਦਰਤ ਦੇ ਨਾਲ ਛੇੜਛਾੜ ਨਹੀਂ ਕਰਦੇ। ਆ ਸ਼ਕਤੀਆਂ ਦਿਖਾ ਕੇ ਲੋਕਾਂ ਨੂੰ ਪਿੱਛੇ ਲਾਉਣਾ ਕੋਈ ਵੱਡੀ ਬਹਾਦਰੀ ਨਹੀਂ ਹੈ, ਪਰ ਅਸੀਂ ਦਿਖਾਉਣੀਆਂ ਹੀ ਨਹੀਂ। ਗੁਰੂ ਸਾਹਿਬ ਜੀ ਖਡੂਰ ਛੱਡ ਕੇ ਚਲੇ ਗਏ। ਬਾਬਾ ਅਮਰਦਾਸ ਜੀ ਜਿਹੜੇ ਗੁਰੂ ਪਾਤਸ਼ਾਹ ਜੀ ਦੀ ਸੰਗਤ ਵਿੱਚ ਰਹਿੰਦੇ ਨੇ, ਜਦੋਂ ਖਡੂਰ ਸਾਹਿਬ ਪਹੁੰਚੇ ਬਾਸਰਕੇ ਤੋਂ, ਪੁੱਛਿਆ ਗੁਰੂ ਪਾਤਸ਼ਾਹ ਜੀ ਕਿੱਥੇ ਨੇ? ਤੇ ਉੱਥੋਂ ਦੇ ਕਿਸਾਨਾਂ ਨੇ ਹੱਥ ਜੋੜ ਕੇ ਕਿਹਾ ਸੀ, ਬਾਬਾ ਜੀ, ਆ ਤਪੇ ਨੇ ਆ ਗੱਲ ਕਹੀ ਸੀ ਵੀ ਤੁਸੀਂ ਗ੍ਰਸਤੀ ਦੀ ਪੂਜਾ ਕਰਦੇ ਜੇ, ਤੁਸੀਂ ਅਕਾਲ ਪੁਰਖ ਦੀ ਪੂਜਾ ਕਰਦੇ ਜੇ, ਗ੍ਰਸਤੀ ਤੁਹਾਡਾ ਗੁਰੂ ਹੈ, ਤਾਂ ਮੀਂਹ ਨਹੀਂ ਪੈ ਰਿਹਾ, ਤੇ ਆਪਣੇ ਗੁਰੂ ਨੂੰ ਕਹੋ ਮੀਂਹ ਪਵਾ ਕੇ ਦਿਖਾਵੇ ਤੇ ਜਾਂ ਪਿੰਡ ਛੱਡ ਜੇ। ਤੇ ਗੁਰੂ ਅੰਗਦ ਸਾਹਿਬ ਜੀ ਪਿੰਡ ਛੱਡ ਗਏ ਨੇ, ਉਹਨਾਂ ਨੇ ਇਦਾਂ ਮੀਂਹ ਨਹੀਂ ਪਵਾਇਆ। ਤੇ ਹੁਣ ਤਪੇ ਨੇ ਕਿਹਾ ਕਿ ਮੈਂ ਮੀਂਹ ਪਵਾ ਕੇ ਦਿਖਾਵਾਂਗਾ। ਤੇ ਬਾਬਾ ਅਮਰਦਾਸ ਜੀ ਕਹਿਣ ਲੱਗੇ, ਸਿੱਖੋ, ਤੁਸੀਂ ਸਭ ਤੋਂ ਵੱਡੀ ਗਲਤੀ ਕੀਤੀ ਗੁਰੂ ਨੂੰ ਇੱਥੋਂ ਭੇਜ ਕੇ, ਇਸ ਪਖੰਡੀ ਦੇ ਆਖੇ ਲਾ ਕੇ। ਜਾਓ ਹੁਣ ਉਹਨੂੰ ਕਹੋ ਮੀਂਹ ਪਵਾ, ਜੇ ਨਹੀਂ ਪਵਾਉਂਦਾ ਇਹਨੂੰ ਵੱਛਿਆਂ ਦੇ ਮਗਰ ਪਾ ਕੇ ਧੂ ਲਓ, ਜਿੱਥੇ ਜਿੱਥੇ ਇਹਨੂੰ ਧੂਓਗੇ ਉੱਥੇ ਉੱਥੇ ਮੀਂਹ ਪਵੇਗਾ। ਇਹਨੇ ਮੀਂਹ ਕਰਕੇ ਸੱਚ ਨਾਲ ਟੱਕਰ ਲਈ ਹੈ ਨਾ, ਗੁਰੂ ਤੇ ਤਾਕਤ ਨਹੀਂ ਦਿਖਾਈ। ਪਰ ਤੁਸੀਂ, ਮੈਂ ਹੁਣ ਤੁਹਾਨੂੰ ਇਹ ਕਹਿੰਦਾ, ਜਾਂ ਇਹਦੇ ਨੂੰ ਕਹੋ ਮੀਂਹ ਪਵਾ, ਜੇ ਨਹੀਂ ਪਵਾਉਂਦਾ ਇਹਨੂੰ ਕੱਢੋ ਭੋਰੇ ਚੋਂ ਤੇ ਬਲਦਾਂ ਮਗਰ ਪਾ ਕੇ ਘੜੀਸੋ ਇਹਨੂੰ। ਤੇ ਕਹਿੰਦੇ ਫਿਰ ਜਦੋਂ ਤਪੇ ਤੋਂ ਨਹੀਂ ਪਵਾਇਆ ਗਿਆ ਮੀਂਹ, ਤਾਕਤ ਹੈ ਨਹੀਂ ਸੀ, ਦਿਖਾਵਾ ਜ਼ਿਆਦਾ ਸੀ। ਫਿਰ ਕਿਸਾਨਾਂ ਨੇ ਖਡੂਰ ਸਾਹਿਬ ਦਿਆਂ ਨੇ ਪਾ ਲਿਆ ਇਹਨੂੰ ਤਪੇ ਨੂੰ ਬਲਦਾਂ ਮਗਰ ਤੇ ਧੋਈ ਗਏ, ਸਵੇਰ ਤੋਂ ਸ਼ਾਮ ਤੱਕ ਧੂ ਧੂ ਕੇ ਮਾਰ ਦਿੱਤਾ। ਤੇ ਕੁਦਰਤ ਦੀ ਐਸੀ ਕਰਨੀ ਹੋਈ, ਕਹਿੰਦੇ ਜਿੱਧਰ ਜਿੱਧਰ ਧੋਇਆ ਉਧਰ ਉਧਰ ਬੱਦਲ ਆ ਕੇ ਮੀਂਹ ਪੈ ਗਿਆ। ਤੇ ਫਿਰ ਕਿਸਾਨਾਂ ਨੇ, ਉੱਥੋਂ ਦੇ ਸੰਗਤ ਨੇ ਗੁਰੂ ਸਾਹਿਬ ਜੀ ਤੋਂ ਮਾਫੀ ਮੰਗ ਕੇ ਵਾਪਸ ਖਡੂਰ ਸਾਹਿਬ ਲਿਆਂਦਾ ਗੁਰੂ ਅੰਗਦ ਸਾਹਿਬ ਜੀ ਨੂੰ। ਤੇ ਗੁਰੂ ਅੰਗਦ ਸਾਹਿਬ ਜੀ ਬਾਬਾ ਅਮਰਦਾਸ ਜੀ ਨੂੰ ਗੁੱਸੇ ਵੀ ਹੋਏ ਕਿ ਜੇ ਇਹੀ ਕੰਮ ਕਰਨਾ ਹੁੰਦਾ ਤੇ ਅਸੀਂ ਨਾ ਕਰ ਦਿੰਦੇ। ਅਸੀਂ ਕਰਾਮਾਤਾਂ ਦਿਖਾ ਕੇ ਕਿਸੇ ਨੂੰ ਪਿੱਛੇ ਨਹੀਂ ਲਾਉਣਾ, ਇਹਨਾਂ ਨੂੰ ਅਸਲੀਅਤ ਦੇ ਨਾਲ, ਸੱਚ ਦੇ ਨਾਲ ਜੋੜਨਾ ਹੈ ਤੇ ਅਕਾਲ ਪੁਰਖ ਦੇ ਨਾਲ ਜੋੜਨਾ ਹੈ। ਤੇ ਅੱਜ ਸਾਡੇ ਲੋਕਾਂ ਨੂੰ, ਭੋਲਿਆਂ ਭਾਲਿਆਂ ਨੂੰ ਇਹ ਝੂਠ ਬੋਲ ਬੋਲ ਕੇ ਉਸ ਤਵੇ ਵਰਗੇ ਆ ਕੇ ਤੇ ਸਿੱਖਾਂ ਤੋਂ ਸਿੱਖੀ ਖੋਈ ਜਾਂਦੇ ਨੇ ਤੇ ਭੋਲੇ ਸਿੱਖ ਆਪਣੇ ਗੁਰੂ ਨੂੰ ਛੱਡ ਕੇ ਕੁਕਰਮਾਂ ਦੇ ਪਾਸੇ ਭੱਜੇ ਜਾ ਰਹੇ ਨੇ। ਇਹਨਾਂ ਸ਼ਕਤੀ ਦੇ ਪੁਜਾਰੀਆਂ ਦੇ ਹੱਥ ਕੱਖ ਨਹੀਂ ਹੈਗਾ, ਪਰ ਭੋਲੇ ਨੇ, ਕੀ ਕਰੀਏ।
ਦੁੱਖਾਂ ਤਕਲੀਫਾਂ ਤੋਂ ਘਬਰਾ ਜਾਂਦੇ ਨੇ, ਕੀ ਕਰੀਏ? ਤਾਂ ਸਾਹਿਬ ਜੀ ਕਹਿੰਦੇ ਨੇ, ਸਾਕਤ ਹਰ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੇ। ਸਾਕਤ ਮਨੁੱਖ ਨੇ ਹਰੀ ਦਾ ਰਸ ਨਹੀਂ ਜਾਣਿਆ। ਨਾ ਰਸ ਜਾਣਨ ਕਰਕੇ ਇਹ ਮਨੁੱਖ ਹਉਮੈ ਦੇ ਵਿੱਚ ਭੱਜਿਆ ਫਿਰਦਾ ਤੇ ਹਉਮੈ ਦਾ ਕੰਡਾ ਇਹਦੇ ਅੰਦਰ ਬੈਠਾ ਹੈ। ਅੱਜ ਇਹਨਾਂ ਦੇ ਝੂਠ ਦੇ ਖਿਲਾਫ ਬੋਲੀਏ ਤੇ ਧਮਕੀਆਂ ਦੇਣ ਲੱਗ ਜਾਂਦੇ ਨੇ ਮਾਰਨ ਤੱਕ ਦੀਆਂ, ਕਿਉਂਕਿ ਹਉਮੈ ਹੈ, ਹੰਕਾਰ ਹੈ। ਇਹ ਜੋ ਮਰਜ਼ੀ ਬਕਵਾਸ ਕਰਨ, ਪਰ ਆਪਾਂ ਸੱਚ ਵੀ ਬੋਲੀਏ ਤੇ ਇਹਨਾਂ ਨੂੰ ਦੁੱਖ ਲੱਗਦਾ ਹੈ। ਇਹਨਾਂ ਦੇ ਚੇਲੇ ਚਾਟੜਿਆਂ ਨੂੰ ਬਿਮਾਰੀ ਪੈ ਜਾਂਦੀ ਹੈ, ਹਾਏ ਸਾਡਿਆਂ ਨੂੰ ਐਂ ਕਹਿ ਦਿੱਤਾ। ਫਿਰ ਕਰਾਮਾਤਾਂ ਤੇ ਪਹੁੰਚਣ ਲੱਗ ਜਾਂਦੇ ਨੇ। ਸਭ ਤੋਂ ਵੱਡੀ ਕਰਾਮਾਤ ਮਨੁੱਖ ਨੂੰ ਸਿਖਾ ਦੇਣਾ, ਤੂੰ ਮਨੁੱਖ ਹੈ, ਆਜ਼ਾਦ ਹਸਤੀ ਦੇ ਵਿੱਚ ਜਿਉਂਦਾ ਰਹਿ, ਤੂੰ ਆਪਣੇ ਹੱਕਾਂ ਤੇ ਫਰਜ਼ਾਂ ਦੇ ਪ੍ਰਤੀ ਵਫਾਦਾਰ ਰਹੇ, ਇਹ ਸਭ ਤੋਂ ਵੱਡੀ ਤਾਕਤ ਹੈ। 40 ਦਾ 10 ਲੱਖ ਦੇ ਨਾਲ ਲੜ ਜਾਣਾ ਸਭ ਤੋਂ ਵੱਡੀ ਤਾਕਤ ਹੈ, ਸਭ ਤੋਂ ਵੱਡੀ ਕਰਾਮਾਤ ਹੈ। ਦੋ ਦੋ ਸਿੱਖ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਡਾਂਗ ਗੱਡ ਕੇ ਕਹਿੰਦੇ ਨੇ ਖਾਲਸੇ ਦਾ ਰਾਜ ਹੋ ਗਿਆ, ਇਹ ਕਰਾਮਾਤ ਤੋਂ ਘੱਟ ਹੈ? ਇਹ ਸਭ ਤੋਂ ਵੱਡੀ ਕਰਾਮਾਤ ਹੈ। ਖੋਪੜ ਲੁਹਾ ਕੇ 21 ਦਿਨ ਬੈਠੇ ਰਹਿਣਾ ਪ੍ਰਮਾਤਮਾ ਦੇ ਸਿਮਰਨ ਵਿੱਚ, ਇਹ ਕਰਾਮਾਤ ਤੋਂ ਘੱਟ ਨਹੀਂ। 90 ਸਾਲ ਦੀ ਵਡੇਰੀ ਉਮਰ ਦੇ ਵਿੱਚ ਬੰਦ ਬੰਦ ਕਟਵਾ ਕੇ ਵੀ ਅਕਾਲ ਪੁਰਖ ਦਾ ਸਿਮਰਨ ਕਰਨਾ, ਇਹ ਕਰਾਮਾਤ ਤੋਂ ਘੱਟ ਨਹੀਂ। ਪਰ ਸਾਡੇ ਇਹਨਾਂ ਭੋਲਿਆਂ ਨੂੰ ਪਤਾ ਨਹੀਂ ਕਿਹੜੀਆਂ ਅਖੌਤੀ ਕਰਾਮਾਤਾਂ ਚਾਹੀਦੀਆਂ ਨੇ, ਜਿਹੜੇ ਸ਼ਕਤੀ ਦੇ ਪੁਜਾਰੀਆਂ ਪਿੱਛੇ ਭੱਜੇ ਫਿਰਦੇ ਨੇ। ਗੁਰੂ ਪਾਤਸ਼ਾਹ ਜੀ ਨੇ ਦੱਸ ਕੇ ਨਹੀਂ, ਬਗੈਰ ਦੱਸੇ ਸ਼ਕਤੀਆਂ ਸਾਡੇ ਸਾਹਮਣੇ ਰੱਖੀਆਂ ਨੇ, ਸਾਡੇ ਨੂੰ ਸਮਝ ਹੀ ਨਹੀਂ ਲੱਗਦੀ। ਉਹ ਸੂਲੀ ਤੇ ਚੜ੍ਹ ਕੇ ਵੀ ਰੋਈ ਜਾਂਦਾ ਏ ਤੇ ਇਧਰ ਗੁਰੂ ਪਾਤਸ਼ਾਹ ਪੁੱਤਰ ਵਾਰ ਕੇ ਵੀ ਜੈਕਾਰੇ ਗਜਾਈ ਜਾਂਦੇ ਨੇ। ਹਜੇ ਇਹਨਾਂ ਨੂੰ ਤਾਕਤ ਚਾਹੀਦੀ ਹੈ, ਹਜੇ ਇਹਨਾਂ ਨੂੰ ਕਰਾਮਾਤ ਦੀ ਸਮਝ ਨਹੀਂ ਲੱਗ ਰਹੀ ਵੀ ਕਰਾਮਾਤ ਕੀ ਹੁੰਦੀ ਹੈ। ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਸਾਕਤਾਂ ਦੇ ਸੰਗ ਵਿੱਚ ਜਾ ਕੇ ਲੋਕ ਗੁੰਮਰਾਹ ਹੋ ਜਾਂਦੇ ਨੇ। ਤੇ ਕਬੀਰ ਸਾਹਿਬ ਜੀ ਕਹਿੰਦੇ, ਇਹੋ ਜਿਹਿਆਂ ਦੇ ਲਾਗੇ ਨਾ ਬਹੀਂ, ਇਹਨਾਂ ਤੋਂ ਦੂਰ ਭੱਜ ਜਾ। ਕਈ ਕਹਿਣਗੇ ਸਾਡੇ ਨਾਲ ਵਿਚਾਰ ਕਰਕੇ ਦੇਖੋ। ਕਾਹਦੀ ਕਰਨੀ ਵਿਚਾਰ ਤੁਹਾਡੇ ਨਾਲ? ਤੁਹਾਡੇ ਕੋਲੇ ਸੱਚ ਹੈ ਹੀ ਨਹੀਂ। ਸੱਚਾ ਬੰਦਾ ਸੱਚੇ ਨਾਲ ਵਿਚਾਰ ਕਰੇਗਾ, ਝੂਠੇ ਨਾਲ ਕਾਹਦੀ ਵਿਚਾਰ? ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਇਹੋ ਜਿਹੇ ਸਾਕਤ ਕੋਲੋਂ ਵੇਖ ਕੇ ਤੋਂ ਦੂਰ ਹੀ ਭੱਜ ਜਾ। ਬਾਸਨ ਕਾਰੋ ਪਰਸੀਐ ਤਉ ਕਛ ਲਾਗੇ ਦਾਗ, ਨਹੀਂ ਤਾਂ ਤੇਰੇ ਕੱਪੜੇ ਨੂੰ ਦਾਗ ਲੱਗ ਜਾਏਗਾ, ਕਲੰਕ ਲੱਗ ਜਾਏਗਾ ਤੇਰੇ ਤੇ। ਫਿਰ ਇਹ ਪੁਰਾਣੀਆਂ ਪੁਰਾਣੀਆਂ ਵੀਡੀਓ ਲਿਆ ਲਿਆ ਕੇ ਦੱਸਣਗੇ, ਦੇਖੋ ਜੀ ਤੁਹਾਡਾ ਫਲਾਨਾ ਸੂਰਮਾ ਸਾਡੇ ਕੋਲੇ ਆਇਆ ਸੀ। ਕਿਉਂ ਆਇਆ ਸੀ ਉਹ ਵੀ ਸੁਣਾਓ ਨਾ, ਉਹ ਕਹਿਣ ਕੀ ਆਇਆ ਸੀ?
ਜੇ ਕੋਈ ਧਰਮ ਦਾ ਲਿਬਾਸ ਪਾ ਕੇ ਗਿਆ ਤਾਂ ਦਿਖਾਓ ਨਾ ਵੀ ਤੁਹਾਡਾ ਜਥੇਦਾਰ ਗਿਆ ਜਾਂ ਫਲਾਨਾ ਗਿਆ, ਉਹਨੂੰ ਪੁੱਛਾਂਗੇ ਵੀ ਤੂੰ ਜਥੇਦਾਰ ਹੋ ਕੇ ਕਿਉਂ ਗਿਆ। ਕੋਈ ਕੌਮ ਦੀ ਗੱਲ ਕਰੇ ਤੇ ਉਹਨਾਂ ਦੀਆਂ ਵੀਡੀਓ ਦਿਖਾਉਂਦੇ ਨੇ। ਗੁਰੂ ਕਿਰਪਾ ਕਰੇ। ਸਾਹਿਬ ਜੀ ਕਹਿੰਦੇ, ਸਾਕਤ ਹਰ ਸਾਧ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਕਹਿੰਦੇ ਉਹਨਾਂ ਦੇ ਅੰਦਰ ਹਉਮੈ ਦਾ ਕੰਡਾ ਹੈ। ਜਿਉਂ ਜਿਉਂ ਚੱਲੇ ਚੁਭੇ ਦੁੱਖ ਪਾਵੇ। ਕਹਿੰਦੇ ਜਿਹੜਾ ਕੰਡਾ ਜਿੰਨਾ ਚਿਰ ਕੱਢਿਆ ਨਹੀਂ ਨਾ ਜਾਂਦਾ, ਤਦ ਤੱਕ ਹੱਲ ਨਹੀਂ ਹੁੰਦਾ। ਕਿਸੇ ਦੇ ਪੈਰ 'ਚ ਕੰਡਾ ਵੱਜ ਗਿਆ ਤੇ ਉਹ ਮਲਮਲ ਦੀ ਜੁੱਤੀ ਪਾ ਕੇ ਤੁਰਨਾ ਚਾਹਵੇ, ਮੈਂ ਪੈਰ ਨੂੰ ਪੋਲਾ ਕਰ ਲਿਆ, ਕਹਿੰਦੇ ਪਰ ਜਦੋਂ ਵੀ ਉਹ ਚੱਲੇਗਾ, ਜਦੋਂ ਮਾੜਾ ਜਿਹਾ ਥੱਲਿਓਂ ਕਰੜਾ ਥਾਂ ਆਇਆ ਨਾ, ਉਹ ਕੰਡਾ ਫੇਰ ਚੁਭੇਗਾ, ਉਹਨੂੰ ਦੁੱਖ ਦੇਗਾ ਦੇਗਾ। ਕੰਡਾ ਕੱਢਣਾ ਪੈਣਾ ਹੈ। ਹੰਕਾਰ ਦਾ, ਹਉਮੈ ਦਾ, ਨਫ਼ਰਤ ਦਾ ਇਹ ਜਿਹੜਾ ਕੰਡਾ ਬੀਜ ਰਹੇ ਨੇ, ਇਹ ਕੱਢਣਾ ਪੈਣਾ ਹੈ। ਜਦੋਂ ਇਹ ਨਫ਼ਰਤ ਦਾ ਕੰਡਾ ਨਿਕਲੇਗਾ, ਫਿਰ ਅਕਲ ਆਏਗੀ, ਜੀਵਨ ਜਿਉਣ ਦਾ ਚੱਜ ਆਵੇਗਾ। ਜਿਉਂ ਜਿਉਂ ਚੱਲੇ ਚੁਭੇ ਦੁੱਖ ਪਾਵੇ, ਜਮ ਕਾ ਸਹਿ ਸਹਿ ਡੰਡਾ ਹੈ। ਕਹਿੰਦੇ ਫਿਰ ਜਮਕਾਲ, ਆਤਮਿਕ ਮੌਤ ਦਾ ਡੰਡਾ ਇਹਨਾਂ ਦੇ ਸਿਰ ਤੇ ਵੱਜਦਾ ਏ। ਜਦੋਂ ਅਕਲ ਆਉਂਦੀ ਏ, ਫਿਰ ਘੁੰਮ ਕੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ ਵਾਲੀ ਅਵਸਥਾ ਬਣ ਜਾਂਦੀ ਹੈ। ਫਿਰ ਵਾਪਸ ਆ ਕੇ ਕਹਿੰਦੇ ਨੇ, ਅਸੀਂ ਤਾਂ ਗੁੰਮਰਾਹ ਹੋ ਗਏ ਸੀ, ਅਸੀਂ ਗੁੰਮਰਾਹ ਹੋ ਗਏ ਸੀ। ਜਦੋਂ ਸਮਝ ਲੱਗਦੀ ਹੈ। ਹਰ ਜਨ ਹਰ ਹਰ ਨਾਮ ਸਮਾਣੇ। ਇੱਕ ਸਾਕਤ ਹੈ ਜਿਹੜੇ ਦੁੱਖ ਸਹੀ ਜਾਂਦੇ ਨੇ, ਦੂਜੇ ਗੁਰੂ ਦੇ ਪਿਆਰੇ ਨੇ ਜਿਹੜੇ ਹਰੀ ਦੇ ਨਾਮ ਵਿੱਚ ਸਮਾ ਗਏ, ਉਹਦੇ ਵਰਗੇ ਹੋ ਗਏ, ਇੱਕ ਮਿੱਕ ਹੋ ਗਏ, ਕੋਈ ਵਹਿਮ ਭਰਮ ਪਖੰਡ ਨਹੀਂ ਉਹਨਾਂ ਦੇ ਅੰਦਰ ਰਿਹਾ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਮਰਨ ਭਵ ਖੰਡਾ ਹੈ। ਜਿਹੜੇ ਹਰੀ ਦੇ ਨਾਮ ਵਿੱਚ ਸਮਾ ਗਏ, ਉਹਨਾਂ ਦਾ ਜਨਮ ਮਰਨ ਦਾ ਦੁੱਖ ਹੀ ਕੱਟ ਦਿੱਤਾ ਗੁਰੂ ਨੇ। ਉਹਨਾਂ ਨੂੰ ਲੋੜ ਹੀ ਨਹੀਂ ਅੱਗੇ ਜਾ ਕੇ ਫਰਮਾਇਸ਼ਾਂ ਪਵਾਉਣ ਦੀ, ਵੀ ਅਸੀਂ ਫਰਮਾਇਸ਼ ਪਵਾ ਕੇ ਉਹਦੇ ਕਿਉਂ ਬਰੀ ਹੋਵਾਂਗੇ। ਉਹ ਇੱਥੇ ਕਿਹਨੇ ਬਰੀ ਕਰਨਾ ਤੁਹਾਨੂੰ, ਅੱਗੇ ਕਿਸੇ ਨੇ ਵੇਖਿਆ ਜਾ ਕੇ? ਬਾਕੀ ਬਾਣੀ ਕਹਿੰਦੀ ਹੈ ਕਿ ਤੇਰਾ ਉਹ ਸਿਸਟਮ ਹੀ ਕੱਟ ਦਿੱਤਾ। ਧਰਮ ਰਾਏ ਜਿਹੜਾ ਉਹਦਾ ਕਾਗਜ਼ ਹੈ ਧਰਮਰਾਜ ਦਾ, ਧਰਮ ਰਾਏ ਜਬ ਲੇਖਾ ਮੰਗੇ ਤਬ ਕੌਣ ਪੜਦਾ ਤੇਰਾ ਢਾਕੀ, ਉੱਥੇ ਪੜਦਾ ਕਿਹਨੇ ਢੱਕਣਾ ਹੈ? ਫਿਰ ਸਾਹਿਬ ਜੀ ਕਹਿੰਦੇ ਨੇ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਕਹਿੰਦੇ ਟੈਨਸ਼ਨ ਕਾਹਦੀ ਹੈ ਵੀ ਅੱਗੇ ਜਾ ਕੇ ਤੈਨੂੰ ਕੋਈ ਪੁੱਛੇਗਾ? ਕਹਿੰਦੇ ਤੇਰੇ ਕਾਗਜ਼ ਹੀ ਪਾੜ ਦੇਣੇ ਉਹਨੇ, ਕੋਈ ਪੇਸ਼ੀ ਨਹੀਂ ਹੋਣੀ ਤੇਰੀ। ਜਨ ਨਾਨਕ ਲੇਖਾ ਸਮਝਾ, ਜਿਨ੍ਹਾਂ ਨੇ ਗੁਰੂ ਨਾਨਕ ਦੇ ਸਿਧਾਂਤ ਨੂੰ ਸਮਝ ਲਿਆ, ਜ਼ਿੰਦਗੀ 'ਚ ਲਾਗੂ ਕਰ ਲਿਆ, ਉਹਨਾਂ ਦਾ ਕੋਈ ਲੇਖਾ ਜੋਖਾ ਨਹੀਂ। ਕਿੱਥੇ ਜਾ ਕੇ ਅੱਗੇ ਫਰਮਾਇਸ਼ਾਂ ਪਵਾਉਣੀਆਂ, ਇੱਥੇ ਲੇਖੇ ਪਾੜ ਜਾਣੇ ਨੇ। ਸਾਨੂੰ ਨਹੀਂ ਲੋੜ ਉਹਨਾਂ ਦੀ ਜਿਹੜਾ ਅੱਗੇ ਜਾ ਕੇ ਫਰਮਾਇਸ਼ ਪਾਉਂਦਾ ਏ। ਸਾਹਿਬ ਜੀ ਕਹਿੰਦੇ ਇੱਥੇ ਹੀ ਹਿਸਾਬ ਕਿਤਾਬ ਹੈ। ਇੱਕ ਵਾਰ ਇਸ ਬਾਣੀ ਦੇ ਸਿਧਾਂਤ ਤੇ ਤੁਰ ਕੇ ਤਾਂ ਦੇਖ, ਤੈਨੂੰ ਅੱਗੇ ਦਾ ਜਨਮ ਮਰਨ ਦਾ ਗੇੜ ਹੀ ਖਤਮ ਕਰ ਦਿੱਤਾ। ਤੇਰੇ ਵਾਸਤੇ ਛੱਡਿਆ ਹੀ ਨਹੀਂ ਕੋਈ ਟੈਨਸ਼ਨ ਵੀ ਤੂੰ ਅੱਗੇ ਜਾ ਕੇ ਟੈਨਸ਼ਨ ਲਵੇਂ।
ਹਰ ਜਨ ਹਰ ਹਰ ਨਾਮ ਸਮਾਣੇ, ਦੁਖ ਜਨਮ ਮਰਨ ਭਵ ਖੰਡਾ ਹੈ। ਅਬਿਨਾਸੀ ਪੁਰਖ ਪਾਇਆ ਪਰਮੇਸ਼ਰ। ਕਹਿੰਦੇ ਅਬਿਨਾਸੀ ਮਿਲ ਗਿਆ ਪਰਮੇਸ਼ਰ, ਜਿਹੜਾ ਮਰਨ ਤੋਂ ਰਹਿਤ ਹੈ। ਉਹ ਜਿਹੜਾ ਮਰ ਕੇ ਗਿਆ ਉਹਦੀ ਫਰਮਾਇਸ਼ ਕਾਹਦੀ? ਜਿਹੜਾ ਮਰਨ ਤੋਂ ਰਹਿਤ ਹੈ ਅਕਾਲ ਪੁਰਖ ਵਾਹਿਗੁਰੂ, ਉਹ ਸਾਨੂੰ ਮਿਲ ਗਿਆ। ਬਹੁ ਸੋਭ ਖੰਡ ਬ੍ਰਹਮੰਡਾ ਹੈ। ਫਿਰ ਉਹਦੇ ਮਿਲਣ ਕਰਕੇ ਸਾਰੇ ਪਾਸੇ ਸਾਡੀ ਸੋਭਾ ਵਧ ਗਈ, ਖੰਡਾਂ ਬ੍ਰਹਮੰਡਾਂ ਦੇ ਵਿੱਚ ਸੋਭਾ ਵਧ ਗਈ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਕਹਿੰਦੇ ਹੇ ਪਰਮਾਤਮਾ ਜੀਓ, ਅਸੀਂ ਤੇਰੇ ਦਰ ਦੇ ਗਰੀਬੜੇ ਜਿਹੇ ਸਿੱਖ ਹਾਂ, ਤੇਰੇ ਘਰ ਦੇ ਸੇਵਕ ਬਣ ਗਏ ਹਾਂ। ਮਸਕੀਨ ਦਾ ਅਰਥ ਹੈ ਗਰੀਬ, ਜਿਹਨੇ ਆਸਰਾ ਇੱਕੇ ਰੱਬ ਨੂੰ ਮੰਨਿਆ, ਹੋਰ ਕੋਈ ਆਸਰਾ ਨਹੀਂ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਮਸਕੀਨ ਮੰਗਤਾ ਗਰੀਬ ਰਾਇਆ। ਹਮ ਗਰੀਬ ਮਸਕੀਨ ਪ੍ਰਭ ਤੇਰੇ, ਹੇ ਮਾਲਕਾ ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਹਰ ਰਾਖ ਰਾਖ ਵੱਡ ਵੱਡਾ ਹੀ, ਸਾਨੂੰ ਹੁਣ ਰੱਖ ਲੈ, ਸਾਡੀ ਤੇਰੇ ਅੱਗੇ ਅਰਦਾਸ ਸੀ, ਤੇਰੇ ਤੋਂ ਵੱਡਾ ਸਾਡੇ ਕੋਲੇ ਕੋਈ ਨਹੀਂ। ਜਨ ਨਾਨਕ ਨਾਮ ਆਧਾਰ ਟੇਕ ਹੈ, ਕਹਿੰਦੇ ਹੇ ਮਾਲਕ ਜੀ, ਸਾਨੂੰ ਤੇਰੇ ਨਾਮ ਦਾ ਹੀ ਆਸਰਾ, ਤੇਰੇ ਨਾਮ ਤੋਂ ਬਗੈਰ ਹੋਰ ਕਿਤੇ ਨਹੀਂ ਜਾਣ ਵਾਲੇ। ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਸੁਖ ਮੰਡਾ ਹੈ। ਤੇਰੇ ਨਾਮ ਦੇ ਵਿੱਚ ਹੀ ਸਾਨੂੰ ਸੁੱਖ ਮਹਿਸੂਸ ਹੁੰਦਾ, ਤੇਰੇ ਨਾਮ ਦੇ ਵਿੱਚ ਹੀ ਸਾਨੂੰ ਸਭ ਕੁਝ ਪ੍ਰਾਪਤ ਹੋ ਗਿਆ, ਤੇਰੇ ਤੋਂ ਬਗੈਰ ਹੋਰ ਕਿਤੇ ਵੀ ਅਸੀਂ ਜਾਣਾ ਨਹੀਂ। ਤੇ ਸਾਡੇ ਤੇ ਕਿਰਪਾ ਰਹਿਮਤ ਕਰ ਦੇ, ਤੇਰੇ ਨਾਮ ਵਿੱਚ ਜੁੜਿਆਂ ਸਾਨੂੰ ਸੁੱਖ ਮਿਲ ਜਾਵੇ। ਤੇ ਸੁੱਖ ਉਦੋਂ ਹੀ ਹੈ ਭਾਗਾਂ ਵਾਲਿਓ ਜਦੋਂ ਹਉਮੈ ਦਾ ਕੰਡਾ ਨਿਕਲ ਗਿਆ, ਜਦੋਂ ਗੁਰੂ ਤੇ ਸ਼ਰਧਾ ਆ ਗਈ, ਗੁਰੂ ਦੇ ਨਾਲ ਭਾਵਨਾ ਜੁੜ ਗਈ, ਜਦੋਂ ਇਹ ਗੱਲ ਸਮਝ ਆ ਗਈ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਨਾ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਪਾਤਸ਼ਾਹ ਜੀ ਨੇ ਕਹਿ ਦਿੱਤਾ ਹੈ ਕਿ ਜਿਨ੍ਹਾਂ ਨੇ ਨਾਮ ਨੂੰ ਵਿਸਾਰ ਦਿੱਤਾ ਉਹ ਖੁਆਰ ਹੋ ਜਾਂਦੇ ਨੇ। ਇਸ ਸੰਸਾਰ ਤੇ ਸਦਾ ਕਿਸੇ ਨੇ ਨਹੀਂ ਟਿਕੇ ਰਹਿਣਾ। ਦੁੱਖ ਸੁੱਖ ਜਿਹੜੇ ਆਉਂਦੇ ਨੇ ਇਹ ਜਿਉਂਦਿਆਂ ਵਾਸਤੇ ਨੇ ਤੇ ਇਹਨਾਂ ਨੇ ਆਉਂਦੇ ਹੀ ਰਹਿਣਾ ਏ, ਭਾਵੇਂ ਧਰਮ ਕੋਈ ਵੀ ਕੋਈ ਧਾਰਨ ਕਰ ਲਏ, ਸਾਰਿਆਂ ਨੂੰ ਇਹ ਦੁੱਖ ਸੁੱਖ ਆਉਂਦੇ ਰਹਿੰਦੇ ਨੇ। ਸੁੱਖ ਦੁੱਖ ਦੋਇ ਦਰ ਕੱਪੜੇ ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਇਹ ਸਰੀਰ ਦੇ ਕੱਪੜੇ ਨੇ, ਇਹ ਜਿੰਨਾ ਚਿਰ ਜੀਵਨ ਚੱਲਦਾ ਏ ਇਹਦੇ 'ਚ ਆਉਂਦੇ ਜਾਂਦੇ ਰਹਿਣੇ ਨੇ। ਹਾਂ, ਬਾਣੀ ਉਸ ਦੁੱਖ ਦੇ ਵਿੱਚ ਦੁਖੀ ਨਹੀਂ ਹੋਣ ਦਿੰਦੀ।
ਜੇ ਸੁਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤੇ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ। ਪਾਤਸ਼ਾਹ ਜੀ ਕਹਿੰਦੇ ਜੇ ਦੁੱਖ ਆ ਵੀ ਗਿਆ, ਉਹ ਦੁਖੀ ਨਹੀਂ ਕਰੇਗਾ, ਹਰ ਵੇਲੇ ਤੂੰ ਸ਼ੁਕਰਾਨੇ ਦੇ ਵਿੱਚ ਰਹੇਂਗਾ, ਇਹ ਤੈਨੂੰ ਤਾਕਤ ਦੇ ਦੇਵਾਂਗਾ। ਤੇ ਪ੍ਰੈਕਟੀਕਲ ਕਰਕੇ ਵੀ ਸਾਨੂੰ ਦਿਖਾ ਗਏ। ਸੰਸਾਰ ਦੇ ਰਾਜਿਆਂ ਨੇ, ਸੰਸਾਰ ਦੇ ਲੋਕਾਂ ਨੇ ਦੁੱਖ ਦੇਣਾ ਚਾਹਿਆ, ਪਰ ਉਸ ਦੁੱਖ ਦੇ ਵਿੱਚ ਵੀ ਸਾਡੇ ਸਿੱਖਾਂ ਨੂੰ ਕੋਈ ਦੁਖੀ ਨਹੀਂ ਕਰ ਸਕਿਆ, ਨਾ ਗੁਰੂ ਕਾਲ ਦੇ ਵਿੱਚ, ਨਾ ਗੁਰੂ ਦੇ ਬਾਅਦ ਖਾੜਕੂ ਸਮੇਂ ਦੇ ਵਿੱਚ ਵੀ। ਭਾਈ ਸੰਤੋਖ ਸਿੰਘ ਖਾੜਕੂ ਸੂਰਮਾ ਹੈ, ਜਿਹਦੇ ਅੱਖਾਂ ਕੱਢ ਦਿੱਤੀਆਂ, ਸਰੀਰ ਦੇ ਨਿੱਕਾ ਨਿੱਕਾ ਕਰ ਦਿੱਤਾ, ਤਾਂ ਵੀ ਉਹ ਚੜ੍ਹਦੀ ਕਲਾ ਦੇ ਨਾਲ ਪਰਮਾਤਮਾ ਦੇ ਹੁਕਮ ਦੀ ਰਜ਼ਾ ਵਿੱਚ ਚੱਲਦੇ ਰਹੇ ਤੇ ਸ਼ੁਕਰਾਨਾ ਕਰਕੇ ਕਹਿੰਦੇ ਨੇ, ਹੇ ਪਰਮਾਤਮਾ, ਗੁਰੂ ਪਾਤਸ਼ਾਹ, ਤੇਰੀ ਕਿਰਪਾ 'ਚ ਦਿਨ ਬਤੀਤ ਹੋਇਆ, ਹੁਣ ਰਾਤ ਵੀ ਸੁੱਖਾਂ ਨਾਲ ਬਤੀਤ ਕਰੀਂ। ਸਾਰੀ ਦਿਹਾੜੀ ਪੁਲਿਸ ਦੇ ਹੱਥੋਂ ਟੌਰਚਰ ਹੋਣ ਤੋਂ ਬਾਅਦ ਸਰੀਰ ਨੂੰ ਨੋਚਿਆ ਗਿਆ, ਅੱਖਾਂ ਕੱਢ ਦਿੱਤੀਆਂ ਗਈਆਂ, ਸਿਰ ਪਾੜ ਦਿੱਤਾ ਗਿਆ, ਫਿਰ ਵੀ ਸੂਰਮਾ ਕਹਿੰਦਾ ਏ, ਤੇਰੇ ਭਾਣੇ ਦੇ ਵਿੱਚ ਦਿਨ ਚੜ੍ਹਦੀ ਕਲਾ ਨਾਲ ਬਤੀਤ ਹੋਇਆ। ਜਦੋਂ ਚੜ੍ਹਦੀ ਕਲਾ ਰਹਿੰਦੀ ਹੈ, ਉਦੋਂ ਫਿਰ ਇਹਨਾਂ ਨੂੰ ਕੋਈ ਹਰਾ ਨਹੀਂ ਸਕਦਾ। ਅਸੀਂ ਹਾਰਦੇ ਹੀ ਉਦੋਂ ਹਾਂ ਜਦੋਂ ਸਾਡਾ ਗੁਰੂ ਵਾਲੇ ਪਾਸਿਓਂ ਕੋਈ ਸ਼ੰਕੇ ਖੜ੍ਹੇ ਕਰਕੇ, ਗੁਰੂ ਵਾਲੇ ਪਾਸੇ ਵਹਿਮ ਪਾ ਕੇ ਸਾਨੂੰ ਤੋੜਦਾ ਹੈ ਜਾਂ ਸਾਡੇ ਮਨ 'ਚ ਦੁਬਿਧਾ ਖੜ੍ਹੀ ਕਰ ਦਿੰਦਾ ਹੈ, ਤਾਂ ਸਾਡਾ ਨੁਕਸਾਨ ਹੋ ਰਿਹਾ ਹੈ। ਦੁਬਿਧਾ ਨਹੀਂ ਆਪਣੇ ਆਉਣ ਦੇਣੀ ਅੰਦਰ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ ਵਾਲੀ ਅਵਸਥਾ ਨੂੰ ਧਾਰਨ ਕਰੋ। ਜਦੋਂ ਕੋਈ ਆ ਕੇ ਮਨ 'ਚ ਦੁਬਿਧਾ ਖੜ੍ਹੀ ਕਰਦਾ ਹੈ, ਉਸੇ ਵੇਲੇ ਆਪਣੇ ਇਲਾਕੇ ਦੇ ਚੰਗੇ ਸੁਚੱਜੇ ਗ੍ਰੰਥੀ, ਪ੍ਰਚਾਰਕ, ਢਾਡੀ, ਕਵੀਸ਼ਰ ਦੀ ਸਲਾਹ ਲਓ ਕਿ ਸਾਡੇ ਮਨ ਦੇ ਵਿੱਚ ਆਹ ਸ਼ੰਕਾ ਖੜ੍ਹਾ ਕੀਤਾ ਹੈ, ਇਹਦੇ ਬਾਬਤ ਤੁਹਾਡੀ ਕੀ ਵਿਚਾਰ ਹੈ? ਤੇ ਉਹ ਤੁਹਾਨੂੰ ਗੁਰਬਾਣੀ ਇਤਿਹਾਸ ਦੇ ਨਾਲ ਸਮਝਾਵੇ ਤੇ ਤੁਸੀਂ ਉਹਨਾਂ ਵਹਿਮਾਂ ਭਰਮਾਂ ਤੇ ਪਖੰਡਾਂ ਤੋਂ ਬਚ ਕੇ ਗੁਰੂ ਨਾਨਕ ਦਾ ਜਸ ਗਾਉਂਦੇ ਰਹੋ ਤੇ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋਣਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।